ਲਾਅ ਐਂਡ ਆਰਡਰ ਨੂੰ ਲੈ ਕੇ ਸੂਬੇ ਦੀ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ। ਇੱਕ ਪਾਸੇ ਲੁੱਟਾਂ ਖੋਹਾਂ ਤੇ ਦੂਜੇ ਪਾਸੇ ਗੈਂਗਵਾਰਾਂ ਲਗਾਤਾਰ ਜਾਰੀ ਨੇ, ਜਿਸ ਨੇ Punjab Police ਨੂੰ ਤਾਂ ਕਟਹਿਰੇ ਦੇ ਵਿੱਚ ਖੜ੍ਹਾ ਹੀ ਕੀਤਾ ਹੈ ਤੇ ਸੂਬਾ ਸਰਕਾਰ ਉੱਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਤੇ ਹੁਣ ਨਵਾਂ ਮਾਮਲਾ ਸਾਹਮਣੇ ਆਇਆ Khanna ਦੇ ਏਐਸ ਕਾਲਜ ਤੋਂ, ਜਿੱਥੇ ਦੋ ਗਰੁੱਪਾਂ ਦੇ ਵਿੱਚ ਤਕਰਾਰ ਹੋਈ ਤੇ ਤਕਰਾਰ ਇੰਨੀ ਕੁ ਵੱਧ ਗਈ ਕਿ ਦੋਨਾਂ ਗਰੁੱਪਾਂ ਦੇ ਵਿੱਚ ਗੋਲੀਆਂ ਤੱਕ ਚੱਲ ਗਈਆਂ। ਹਾਲਾਂਕਿ ਦੱਸਿਆ ਜਾ ਰਿਹਾ ਕਿ ਕਿਸੇ ਦੀ ਜਾਨ ਤਾਂ ਨਹੀਂ ਗਈ ਤੇ ਮੌਕੇ ਤੇ ਪਹੁੰਚੀ Police ਨੇ ਕਾਰਵਾਈ ਆਰੰਭ ਦਿੱਤੀ ਹੈ ਤੇ Police ਦਾ ਕਹਿਣਾ ਹੈ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ ਤੇ ਜਿਹੜੀ ਸਥਿਤੀ ਹੈ ਉਸ ਨੂੰ ਕੰਟਰੋਲ ਕਰ ਲਿਆ ਗਿਆ। ਹਾਲਾਂਕਿ Police ਨੇ ਇਹ ਵੀ ਦਾਅਵਾ ਕੀਤਾ ਹੈ ਕਿ ਇੱਕ ਦੋਸ਼ੀ ਨੂੰ ਤਾਂ ਆਇਡੈਂਟੀਫਾਈਡ ਕਰ ਲਿਆ ਗਿਆ ਹੈ ਤੇ ਜਦੋਂ ਇਹਨਾਂ ਦੀਆਂ ਗ੍ਰਿਫਤਾਰੀਆਂ ਹੋਣਗੀਆਂ ਤਾਂ ਪੁੱਛਗਿੱਛ ਹੋਵੇਗੀ ਕਿ ਕਿਹੜੇ ਕਾਰਨਾਂ ਕਰਕੇ ਇਹਨਾਂ ਦੇ ਵੱਲੋਂ ਇੱਥੇ ਗੋਲੀ ਚਲਾਈ ਗਈ ਹੈ, ਕੀ ਕੋਈ ਆਪਸੀ ਰੰਜਿਸ਼ ਸੀ ਜਾਂ ਕੋਈ ਹੋਰ ਮਾਮਲਾ ਹੈ। ਹਾਲਾਂਕਿ Police ਦੇ ਵੱਲੋਂ ਵੱਡਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਕੁਝ ਕੁ ਸਮੇਂ ਦੇ ਵਿੱਚ ਹੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਟਰੇਸ ਕਰ ਲਿਆ ਜਾਵੇਗਾ ਤੇ ਇਹਨਾਂ ਦੇ ਵੱਲੋਂ ਜਿਹੜੀਆਂ ਪਹਿਲਾਂ ਵੀ ਵਾਰਦਾਤਾਂ ਕੀਤੀਆਂ ਗਈਆਂ ਨੇ ਉਸ ਦੇ ਸਬੰਧ ਦੇ ਵਿੱਚ ਵੀ ਜਿਹੜੀ ਜਾਂਚ ਹੈ ਉਹ ਲਗਾਤਾਰ ਜਾਰੀ ਹੈ, ਕਿਉਂਕਿ ਕਾਲਜ ਤੋਂ ਬਾਅਦ ਇਹਨਾਂ ਦੇ ਵੱਲੋਂ ਇੱਕ ਹੋਰ ਥਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਜਿੱਥੇ ਇਹਨਾਂ ਦੇ ਵੱਲੋਂ ਲੁੱਟ ਖੋਹ ਕੀਤੀ ਜਾ ਰਹੀ ਹੈ। Police ਦਾ ਕਹਿਣਾ ਹੈ ਕਿ ਦੁਕਾਨਾਂ ਤੇ ਸੜਕਾਂ ਦੇ ਆਲੇ ਦੁਆਲੇ ਜਿਹੜੇ ਕੈਮਰੇ ਲੱਗੇ ਨੇ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਤੇ ਪਤਾ ਕੀਤਾ ਜਾ ਰਿਹਾ ਕਿ ਇਹ ਲੋਕ ਕੌਣ ਨੇ, ਕੀ ਇਹ ਵਿਦਿਆਰਥੀ ਨੇ ਜਾਂ ਕੋਈ ਹੋਰ ਹੈ। ਹਾਲਾਂਕਿ Police ਦੇ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ ਉਹ ਕਿੰਨੇ ਕੁ ਸਮੇਂ ਦੇ ਵਿੱਚ ਬਿਲਕੁਲ ਸਹੀ ਸਥਿਤੀ ਤੇ ਖਰੇ ਉਤਰਨਗੇ, ਹੁਣ ਉਹ ਸਮਾਂ ਦੱਸੇਗਾ। ਹਾਲਾਂਕਿ ਵੱਡਾ ਸਵਾਲ ਇਹ ਖੜ੍ਹਾ ਹੋ ਰਿਹਾ ਕਿ ਆਏ ਦਿਨ ਕਿਤੇ ਗੈਂਗਵਾਰਾਂ ਤੇ ਕਿਤੇ ਅਜਿਹੇ ਹਾਦਸੇ, ਪਰ ਹੁਣ ਸਕੂਲਾਂ ਕਾਲਜਾਂ ਦੇ ਵਿੱਚ ਵੀ ਅਜਿਹੀਆਂ ਬਦਮਾਸ਼ੀਆਂ ਹੋਣਾ ਵੱਡੇ ਸਵਾਲ ਖੜ੍ਹੇ ਕਰਦਾ ਕਿ ਆਖਰ ਸੂਬੇ ਦੇ ਵਿੱਚ ਹੋ ਕੀ ਰਿਹਾ, ਸਥਿਤੀ ਜਿਉਂ ਦੀ ਤਿਉਂ ਕਿਉਂ ਹੈ, ਕਿਉਂ ਨਹੀਂ ਲਾਅ ਐਂਡ ਆਰਡਰ ਨੂੰ ਕੰਟਰੋਲ ਕੀਤਾ ਜਾ ਰਿਹਾ। ਹਾਲਾਂਕਿ ਐਸਐਸਪੀ ਦੇ ਵੱਲੋਂ ਕੀ ਕੁਝ ਕਿਹਾ ਗਿਆ ਇਸ ਸਾਰੇ ਮਸਲੇ ਨੂੰ ਲੈ ਕੇ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ।
ਅੱਜ ਅਰਾਊਂਡ 1:45 ਦੇ ਕਰੀਬ ਸਾਨੂੰ ਰਿਪੋਰਟ ਹੋਇਆ ਕਿ ਏਐਸ ਕਾਲਜ ਜਿਹੜਾ ਸਮਰਾਲਾ ਰੋਡ ਤੇ ਹੈ, Police ਸਟੇਸ਼ਨ ਸਰਦਰ ਦੇ ਏਰੀਆ 'ਚ ਪੈਂਦਾ, ਉੱਥੇ ਇੱਕ ਗ੍ਰੇ ਕਲਰ ਦੀ ਸਵਿਫਟ ਗੱਡੀ ਆਈ ਹੈ। ਉਹਦੇ 'ਚ ਅਰਾਊਂਡ ਚਾਰ ਦੇ ਕਰੀਬ ਨੌਜਵਾਨ ਦੱਸ ਰਹੇ, ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਹੈਗੀ ਤੇ ਮੌਕੇ ਤੇ ਇਮੀਡੀਏਟਲੀ ਮੇਰੇ ਜਿਹੜੇ ਐਸਐਚਓ, ਡੀਐਸਪੀ Khanna, ਐਸਪੀਡੀ, ਡੀਐਸਪੀਡੀ, ਸੀਆਈਏ ਇੰਚਾਰਜ ਸਾਰੇ ਆ ਗਏ ਸੀਗੇ ਤੇ ਸਾਨੂੰ ਸੀਸੀਟੀਵੀ ਫੁਟੇਜ ਥੋੜ੍ਹੀ ਬਹੁਤ ਹਲੇ ਮਿਲੀ ਹੈ ਤੇ ਇਸ ਦੇ ਬਿਹਾਫ ਤੇ ਥੋੜ੍ਹਾ ਬਹੁਤ ਆਇਡੈਂਟੀਫਾਈ ਵੀ ਹੋ ਗਿਆ ਔਰ ਕੁਝ ਇਹਨਾਂ ਦੇ ਲੋਕਲ ਕਾਲਜ ਦੇ ਵੀ ਬੱਚੇ ਜਿਹੜੇ ਹੈਗੇ ਉਹ ਆਇਡੈਂਟੀਫਾਈ ਹੋ ਗਏ। ਤਾਂ ਸਾਡੀ ਸਾਰੀ ਟੀਮਾਂ ਲੱਗ ਗਈਆਂ ਜੀ, ਬਹੁਤ ਜਲਦੀ ਅਸੀਂ ਇਸ ਕੇਸ ਨੂੰ ਟਰੇਸ ਕਰ ਲਾਂਗੇ।
ਜਿਸ ਤਰ੍ਹਾਂ ਮੈਮ ਰੂਮਰਸ ਨੇ ਗੈਂਗ ਵਾਰ ਜਾਂ ਸਟੂਡੈਂਟ ਵਾਰ, ਇਸ ਤਰ੍ਹਾਂ ਦਾ ਕੋਈ ਸਾਹਮਣੇ ਆਇਆ ਜੀ?
ਦੇਖੋ ਜੀ, ਦੋ ਸਟੂਡੈਂਟਸ ਤਾਂ ਇਹਨਾਂ ਦੇ ਕਾਲਜ ਦੇ ਡੈਫੀਨੇਟਲੀ ਆਇਡੈਂਟੀਫਾਈ ਹੋਏ ਆ, ਬਾਕੀ ਗੈਂਗ ਵਾਰ ਵਾਲਾ ਐਂਗਲ ਅਸੀਂ ਇੱਕ ਵਾਰੀ ਕ੍ਰੈਕ ਹੋ ਜਾਏ ਕੇਸ ਫੇਰ ਹੀ ਦੱਸ ਸਕਦੇ ਹਾਂ।
ਇੱਕ ਫੁਟੇਜ ਦੇ ਵਿੱਚ ਜੀ ਉਹ ਪੈਟਰੋਲ ਪੰਪ ਤੇ ਵੀ ਪਿਸਟਲ ਕੱਢ ਰਿਹਾ ਕੋਈ, ਉੱਥੇ ਵੀ ਕੋਈ
ਹਾਂ, ਇਸ ਤੋਂ ਬਾਅਦ ਹੀ ਪਤਾ ਲੱਗਿਆ ਕਿ ਜੀ ਇਸ ਤੋਂ ਬਾਅਦ ਇਹ ਸਮਰਾਲਾ ਰੋਡ ਵੱਲ ਗਏ ਸੀਗੇ ਤੇ ਇੱਕ ਜਿਹੜਾ ਬਰਦਾਲਾ ਚੌਂਕੀ 'ਚ ਇੱਕ ਪੈਟਰੋਲ ਪੰਪ ਆਉਂਦਾ, ਉੱਥੇ ਵੀ ਸਾਨੂੰ ਉਸ ਤੋਂ ਬਾਅਦ ਰਿਪੋਰਟ ਹੋਇਆ ਕਿ ਜਿਹੜਾ ਕਰਿੰਦਾ ਸੀ ਪੈਟਰੋਲ ਪੰਪ ਦਾ, ਉਹਦੇ ਤੋਂ ਵੀ ਉਹਨਾਂ ਨੇ ਕੈਸ਼ ਖੋਹ ਲਿਆ।
ਸੋ ਹੋਪਫੁਲੀ ਦੋਨੋਂ ਕੇਸਿਸ ਟਰੇਸ ਹੋ ਜਾਣਗੇ। ਇੱਕ ਬੰਦਾ ਤਾਂ ਆਈਡੈਂਟੀਫਾਈਡ ਹੀ ਹੈ ਸਾਡੇ।
ਇੰਜਰਡ ਕਿੰਨੇ ਹੋਏ ਨੇ? ਕੋਈ ਸਟੂਡੈਂਟ ਦੇ ਵੀ ਲੱਗੇ ਜੀ?
ਇੱਕ ਤਾਂ ਜੀ ਇਹਨਾਂ ਦਾ ਪੀਐਨ ਹੈ ਜਿਹੜਾ ਕਾਲਜ ਦਾ, ਉਹ ਇੰਜਰ ਹੋਇਆ, ਉਹਨੂੰ 32 ਸੈਕਟਰ ਚੰਡੀਗੜ੍ਹ ਰੈਫਰ ਕਰ ਦਿੱਤਾ ਹੈ। ਉਸ ਤੋਂ ਇਲਾਵਾ ਦੱਸ ਰਹੇ ਕਿ ਇੱਕ ਜਿਹੜਾ ਲੜਕਾ ਹੈ ਦੂਜਾ ਇਹਨਾਂ ਦੇ ਕਾਲਜ ਦਾ, ਉਹਦੇ ਵੀ ਥੋੜ੍ਹੀ ਬਹੁਤ ਸੱਟ ਲੱਗੀ।
ਮੇਨ ਕਾਰਨ ਕੀ ਹੈ ਜੀ?
ਕਾਰਨ ਤਾਂ ਜੀ ਇੱਕ ਵਾਰ ਆਈਡੈਂਟੀਫਾਈ ਹੋ ਜਾਏ, ਕਿਉਂਕਿ ਇੱਥੇ ਤਾਂ ਲੋਕਲੀ ਤਾਂ ਬੱਚੇ ਤਾਂ ਕੁਝ ਨਹੀਂ ਦੱਸ ਰਹੇ ਕਿ ਕੋਈ ਇਹਨਾਂ ਦੀ ਪਰਸਨਲ ਰੰਜਿਸ਼ ਸੀ ਜਾਂ ਕੀ ਹੈ। Once the case is trace ਤਾਂ ਹੀ ਦੱਸ ਸਕਦੇ ਕੀ ਕਾਰਨ ਹੈ।